The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
23 ਦਸੰਬਰ 2024 ਦਿਨ ਸੋਮਵਾਰ, ਪੋਹ ਮਹੀਨੇ ਦੀ 9 ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਵੱਡੀ ਡੀਲਰਸ਼ਿਪ ਆ ਤੇ ਨਾਲੇ ਸਾਨੂੰ ਸਪਾਂਸਰ ਕਰਦੇ ਆ ਫਾਈਬਰ ਟੈਕ ਡਿਸਟ੍ਰੀਬਿਊਟਰਸ, ਜੋ ਕਿ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਜੀ ਟਰੂਡੋ ਦੇ ਅਸਤੀਫੇ ਦੀ, ਜਿਸ ਬਾਰੇ ਚਰਚਾਵਾਂ ਹੱਲੇ ਵੀ ਚੱਲ ਰਹੀਆਂ। ਅਗਾਂਹ ਚੱਲ ਕੇ ਹੋ ਕੀ ਸਕਦਾ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਟਰੰਪ ਨੇ ਪਨਾਮਾ ਕਨਾਲ ਅਤੇ ਨਾਲ ਦੀ ਨਾਲ ਗਰੀਨਲੈਂਡ ਦੇ ਉੱਤੇ ਆਪਣਾ ਦਾਅਵਾ ਜਤਾਇਆ, ਕਹਿੰਦੇ ਵੀ ਅਸੀਂ ਇਹ ਖਰੀਦਣੇ ਆ, ਵਾਪਸ ਲੈਣੇ ਆ। ਸੋ ਇਹਦੇ ਬਾਰੇ ਅੱਜ ਕਾਫੀ ਵਿਵਾਦ ਛਿੜਿਆ ਹੋਇਆ। ਗੱਲ ਕਰਾਂਗੇ ਨਿਊਯਾਰਕ ਦੀ, ਜਿੱਥੇ ਕਿ ਇੱਕ ਪ੍ਰਵਾਸੀ ਵੱਲੋਂ ਇੱਕ ਔਰਤ, ਜਿਹੜੀ ਕਿ ਅਜਨਬੀ ਔਰਤ ਸੀ, ਕੋਈ ਆਪਸ ਵਿੱਚ ਜਾਣ ਪਛਾਣ ਨਹੀਂ ਸੀ ਪਹਿਲਾਂ, ਉਹਨੂੰ ਟ੍ਰੇਨ ਦੇ ਵਿੱਚ ਸ਼ਰੇਆਮ ਅੱਗ ਲਾ ਦਿੱਤੀ। ਇਸ ਦੇ ਨਾਲ ਹੀ ਯੂਪੀ ਪੁਲਿਸ ਦੀ ਗੱਲ ਕਰਾਂਗੇ, Punjab ਪੁਲਿਸ ਦੀ ਗੱਲ ਕਰਾਂਗੇ, ਜਿਹੜੇ ਕਿ ਇੱਕ ਮੁਕਾਬਲੇ ਦਾ ਕ੍ਰੈਡਿਟ ਲੈ ਰਹੇ ਆ, ਪਰ ਆਪੇ ਤਸਵੀਰਾਂ ਪੇਸ਼ ਕਰਕੇ ਫਸ ਗਏ ਆ ਤੇ ਮੁਕਾਬਲਾ ਜਿਹੜਾ ਉਹ ਸ਼ਰੇਆਮ ਦਿਸ ਰਿਹਾ ਕਿ ਇੱਕ ਝੂਠਾ ਮੁਕਾਬਲਾ ਸੀ। ਅਖੀਰ ਵਿੱਚ ਗੱਲਬਾਤ ਹੋਊਗੀ ਮਹਾਰਾਸ਼ਟਰ ਦੇ ਮੁੱਖ ਮੰਤਰੀ ਦੀ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, 8120 128 ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ 604 593 1111, 604 593 1111।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ੍ਹ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ 604 537 1532 ਤੇ।
The Sahota show ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਸਿਆਸੀ ਤੂਫਾਨ ਜਿਹੜਾ ਉਹ ਹੱਲੇ ਵੀ ਗਰਮਾਇਆ ਹੋਇਆ। ਵਿਰੋਧੀ ਧਿਰਾਂ ਟਰੂਡੋ ਦਾ ਅਸਤੀਫਾ ਮੰਗ ਹੀ ਰਹੀਆਂ, ਨਾਲ ਦੀ ਨਾਲ ਉਹਨਾਂ ਦੀ ਆਪਣੀ ਲਿਬਰਲ ਪਾਰਟੀ ਦੇ ਕਈ ਐਮਪੀ ਵੀ ਜ਼ੋਰ ਲਾ ਰਹੇ ਆ ਕਿ ਟਰੂਡੋ ਪਾਸੇ ਹੋਣ, ਸਰਕਾਰ ਬੇਸ਼ੱਕ ਨਾ ਡਿੱਗੇ ਪਰ ਅਗਲਾ ਪ੍ਰਧਾਨ ਮੰਤਰੀ ਪਾਰਟੀ ਦੇ ਵਿੱਚੋਂ ਕਿਸੇ ਹੋਰ ਨੂੰ ਚੁਣਿਆ ਜਾਵੇ, ਅਗਲਾ ਲੀਡਰ ਕੋਈ ਹੋਰ ਬਣ ਜਾਵੇ। ਪਰ ਟਰੂਡੋ ਅਸਤੀਫਾ ਦੇਣ ਲਈ ਬਜ਼ਿੱਦ ਆ। ਸੋ ਆਹ ਜਿਹੜਾ ਕ੍ਰਿਸਮਸ ਦਾ ਸੀਜ਼ਨ ਆ, ਇਹ ਤਾਂ ਪੱਕਾ ਲੰਘਾ ਰਹੇ ਆ। ਆਪਣੇ ਆਪ ਨੂੰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ Canada US relation ਜਿਹੜੀ ਬਾਰੇ ਇੱਕ ਕੈਬਨਿਟ ਬਣੀ ਹੋਈ ਆ, ਜਿਹੜੀ ਕਮੇਟੀ ਬਣੀ ਹੋਈ ਆ, ਵੀ ਉਹਦਾ ਚੇਅਰ ਵੀ ਮੈਂ ਹੀ ਰਹੂੰਗਾ ਤੇ ਉਹਨਾਂ ਦਾ ਹਾਲ ਦੀ ਘੜੀ ਕੋਈ ਵੀ ਇਰਾਦਾ ਨਹੀਂ ਕਿ ਉਹ ਲਿਬਰਲ ਪਾਰਟੀ ਦੇ ਮੁਖੀ ਵਜੋਂ ਜਾਂ ਪ੍ਰਧਾਨ ਮੰਤਰੀ ਵਜੋਂ ਅਸਤੀਫਾ ਦੇਣ ਬਾਰੇ ਸੋਚ ਰਹੇ ਆ। ਸੋ ਜਿਹੜੇ ਹਾਲਾਤ ਚੱਲ ਰਹੇ ਆ, ਇਹਦੇ ਵਿੱਚ ਕਈ ਸਿਨੈਰੀਓ ਉੱਭਰ ਕੇ ਸਾਹਮਣੇ ਆ ਰਹੇ ਆ। ਪਹਿਲੀ ਗੱਲ ਤਾਂ ਇਹੀ ਆ ਕਿ ਕੰਜ਼ਰਵੇਟਿਵ ਪਾਰਟੀ ਪੂਰਾ ਜ਼ੋਰ ਲਾ ਰਹੀ ਆ ਕਿ ਕਿਸੇ ਤਰੀਕੇ ਸਰਕਾਰ ਡਿੱਗ ਪਵੇ ਤੇ ਜਿਹੜੀ ਵੇਵ ਬਣੀ ਹੋਈ ਆ ਕੰਜ਼ਰਵੇਟਿਵ ਪਾਰਟੀ ਦੀ, ਉਹਦਾ ਲਾਹਾ ਲੈ ਕੇ Canada 'ਚ ਸਰਕਾਰ ਬਣਾਈ ਜਾ ਸਕੇ। ਦੂਜੇ ਪਾਸੇ ਦਬਾਅ ਹੇਠ ਆਏ ਹੋਏ ਜਗਮੀਤ ਸਿੰਘ, ਐਨਡੀਪੀ ਦੇ ਆਗੂ, ਉਹ ਵੀ ਬਿਆਨ ਦੇ ਚੁੱਕੇ ਆ ਕਿ ਮੈਂ ਜਦੋਂ ਵੀ ਗਾਹਾਂ ਸਮਝਿਆ ਠੀਕ ਤਾਂ ਟਰੂਡੋ ਸਰਕਾਰ ਦੇ ਖਿਲਾਫ ਬੇਭਰੋਸਗੀ ਦਾ ਮਤਾ ਲੈ ਕੇ ਆਉਂਗਾ। ਸੋ ਉਹਨਾਂ ਦਾ ਜਿਹੜਾ ਬਿਆਨ ਆ, ਉਹ ਤੋਂ ਵੀ ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ ਟਰੂਡੋ ਨੂੰ ਕਿ ਗਾਹਾਂ ਜਗਮੀਤ ਸਿੰਘ ਨੇ ਉਹਨਾਂ ਨੂੰ ਬਚਾਉਣਾ ਨਹੀਂ ਹੈਗਾ। ਬਲੋਕ ਕੁਵੈਕ ਵਾਲੇ ਪੈਨਸ਼ਨ ਦੇ ਮੁੱਦੇ ਦੇ ਉੱਤੇ ਟਰੂਡੋ ਨਾਲ ਟੇਢੇ ਚੱਲ ਰਹੇ ਆ ਤੇ ਅੰਦਰੋਂ ਲਿਬਰਲ ਪਾਰਟੀ ਦੇ ਵਿੱਚ ਜੋ ਘਸਮਾਨ ਛਿੜਿਆ ਹੋਇਆ, ਕ੍ਰਿਸਟੀਆ ਫਰੀਲੈਂਡ ਨੂੰ ਮੋਹਰੇ ਲਾਉਣ ਦੀਆਂ ਗੱਲਾਂ ਚੱਲ ਰਹੀਆਂ। ਸੋ ਇਹਦੇ ਵਿੱਚ ਕਈ ਕੁਛ ਨਿਕਲ ਸਕਦਾ ਆ। ਸੋ ਹੁਣ ਜਦੋਂ ਟਰੂਡੋ ਨੂੰ ਇਹ ਪਤਾ ਲੱਗ ਗਿਆ ਕਿ ਜਗਮੀਤ ਸਿੰਘ ਨੇ ਉਹਨਾਂ ਦਾ ਸਾਥ ਨਹੀਂ ਦੇਣਾ, ਬਲਕਿ ਜਨਵਰੀ ਜਾਂ ਫਰਵਰੀ ਦੇ ਵਿੱਚ ਜਦੋਂ ਵੀ ਉਹ ਸੂਤ ਲੱਗੂਗਾ ਤਾਂ ਉਹਦੇ ਖਿਲਾਫ ਬੇਭਰੋਸਗੀ ਦਾ ਮਤਾ ਲਿਆ ਸਕਦੇ ਆ, ਤਾਂ ਟਰੂਡੋ ਦੇ ਕੋਲ ਹੁਣ ਬਹੁਤੇ ਰਾਹ ਨਹੀਂ ਬਚੇ। ਜਾਂ ਤਾਂ ਉਹ ਪਾਰਲੀਮੈਂਟ ਪੋਜ਼ ਕਰ ਸਕਦੇ ਆ, ਜਿਹਨੂੰ ਆਪਾਂ ਪ੍ਰੋਰੋਗ ਕਹਿ ਦਿੰਦੇ ਆ। ਹਾਰਪਰ ਹੁਣਾਂ ਨੇ ਵੀ ਇੱਦਾਂ ਕੀਤਾ ਸੀਗਾ। ਸੋ ਇਹਦੇ ਵਿੱਚ ਚਾਹੇ ਮਹੀਨਾ, 2 ਮਹੀਨੇ, ਬੇਸ਼ੱਕ 6 ਮਹੀਨੇ ਪਾਰਲੀਮੈਂਟ ਪੌਜ਼ ਕੀਤੀ ਜਾ ਸਕਦੀ ਆ, ਰੋਕੀ ਜਾ ਸਕਦੀ ਆ ਤੇ ਉਹਦੇ ਨਾਲ ਸਰਕਾਰ ਦਾ ਕੰਮ ਚੱਲਦਾ ਰਹੂਗਾ, ਜਾਂ ਫਿਰ ਇਹ ਆ ਵੀ ਉਹ ਅਸਤੀਫਾ ਦੇਣਗੇ। ਸੋ ਲੱਗਦਾ ਆ ਕਿ ਛੁੱਟੀਆਂ ਤੋਂ ਬਾਅਦ ਕੁਝ ਨਾ ਕੁਝ ਅਜਿਹਾ ਜ਼ਰੂਰ ਹੋਊਗਾ। ਸੋ ਕੁੱਲ ਮਿਲਾ ਕੇ ਇੱਕ ਜਿਹੜੀ ਕਸ਼ਮਕਸ਼ ਚੱਲ ਰਹੀ ਆ, ਕੰਜ਼ਰਵੇਟਿਵ ਪਾਰਟੀ ਚਾਹੁੰਦੀ ਆ ਕਿ ਸਰਕਾਰ ਸੁੱਟ ਲਈ ਜਾਵੇ। ਟਰੂਡੋ ਚਾਹੁੰਦੇ ਆ ਵੀ ਮੈਂ ਕਿਸੇ ਨਾ ਕਿਸੇ ਤਰੀਕੇ ਸਰਕਾਰ ਡਿੱਗਣ ਤੋਂ ਪਹਿਲਾਂ ਪਹਿਲਾਂ ਪੀਅਰ ਪੋਲੀਐਵ ਨੂੰ ਨੰਗਾ ਕਰ ਜਾਵਾਂ ਤਾਂ ਕਿ ਉਹਨਾਂ ਨੂੰ ਸੱਤਾ ਨਾ ਮਿਲ ਸਕੇ। ਸੋ ਇਹ ਸਿਆਸੀ ਘਸਮਾਨ ਦੇ ਵਿੱਚੋਂ ਦੇਖਦੇ ਹਾਂ ਅਗਾਂਹ ਚੱਲ ਕੇ ਕੀ ਨਿਕਲਦਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਡੋਨਲਡ ਟਰੰਪ ਹੁਣਾਂ ਦੀ। ਡੋਨਲਡ ਟਰੰਪ ਹੁਣਾਂ ਦੇ ਬਿਆਨ ਜਿਹੜੇ ਆ ਜੀ ਬੜੇ ਵਿਵਾਦਾਂ 'ਚ ਘਿਰੇ ਹੋਏ ਆ। ਬਹੁਤਿਆਂ ਲੋਕਾਂ ਨੂੰ ਲੱਗਦਾ ਸੀਗਾ, ਸ਼ਾਇਦ ਮੈਨੂੰ ਵੀ ਲੱਗਦਾ ਸੀਗਾ ਕਿ ਉਹ ਬਦਲ ਗਏ ਆ, ਉਹਨਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਆ ਅੱਗੇ ਨਾਲੋਂ ਸਿਆਣੀਆਂ ਹੋਣਗੀਆਂ, ਪਰ ਉਮਰ ਦੇ ਇਸ ਪੜਾਅ ਦੇ ਵਿੱਚ ਜਾ ਕੇ ਲੱਗਦਾ ਵੀ ਆਦਤਾਂ ਬਦਲਣੀਆਂ ਔਖੀਆਂ ਹੋ ਜਾਂਦੀਆਂ। ਇਹ ਗੱਲ ਪੱਥਰ ਤੇ ਲਕੀਰ ਆ। ਹਾਲੇ ਵੀ ਉਹ ਜਿਹੜੇ ਇੱਕ ਤੋਂ ਬਾਅਦ ਇੱਕ ਅਜਿਹੇ ਬਿਆਨ ਦੇ ਰਹੇ ਆ ਜਿਨ੍ਹਾਂ ਦੀ ਕੋਈ ਤੁਕ ਨਹੀਂ ਬਣਦੀ ਜਾਂ ਜੱਗ ਹਸਾਈ ਉਹਦੇ ਨਾਲ ਹੋ ਰਹੀ ਆ। ਸੋ ਪਹਿਲਾਂ ਉਹਨਾਂ ਨੇ ਇਹ ਕਿਹਾ ਵੀ ਮੈਂ Canada ਤੇ ਮੈਕਸੀਕੋ ਤੇ 25% ਟੈਰਿਫ ਲਾ ਦੇਣਾ, ਫਿਰ ਕਹਿੰਦੇ ਵੀ ਮੈਂ ਚੀਨ ਦੇ ਉੱਤੇ 10% ਟੈਰਿਫ ਲਾ ਦੇਣਾ, ਫਿਰ ਕਹਿੰਦੇ ਮੈਂ ਭਾਰਤ ਦੇ ਉੱਤੇ 100% ਟੈਰਿਫ ਲਾ ਦੇਣਾ। ਹੁਣ ਉਹ ਫਿਰ ਕਹਿੰਦੇ ਵੀ ਮੈਂ Canada ਜਿਹੜਾ ਆ ਉਹ 51ਵੀਂ ਸਟੇਟ ਬਣਾ ਲੈਣਾ। ਤੇ ਹੁਣ ਇਹ ਕਹਿ ਰਹੇ ਆ ਕਿ ਜਿਹੜੀ ਪਨਾਮਾ ਕਨਾਲ ਆ, ਜਿਹੜੀ ਕਿ ਦੋ ਸਮੁੰਦਰਾਂ ਨੂੰ ਆਪਸ ਵਿੱਚ ਜੋੜਦੀ ਆ, ਜਿਹਦੇ ਉੱਤੇ ਅਮਰੀਕਾ ਦਾ ਬਹੁਤ ਸਾਰਾ ਸਮੁੰਦਰੀ ਵਪਾਰ ਆਧਾਰਿਤ ਆ, ਵੀ ਉਹ ਅਸੀਂ ਵਾਪਸ ਲੈ ਲੈਣੀ ਆਪਣੀ ਮਾਲਕੀ ਦੇ ਵਿੱਚ। ਇਹਦੇ ਨਾਲ ਹੀ ਡੈਨਮਾਰਕ ਦਾ ਹੀ ਇੱਕ ਹਿੱਸਾ ਸਮਝਿਆ ਜਾਂਦਾ ਗਰੀਨਲੈਂਡ, ਜਿਹਦੀ ਕਿ ਉੱਥੇ ਆਪਣੀ ਹੁਣ ਚੁਣੀ ਹੋਈ ਸਰਕਾਰ ਆ, ਉਹਦੇ ਬਾਰੇ ਅੱਜ ਕਹਿ ਤਾ ਵੀ ਅਸੀਂ ਉਹ ਖਰੀਦਣਾ ਆ। ਸੋ ਇਹ ਜਿਹੜੀਆਂ ਗੱਲਾਂ ਬਾਤਾਂ ਇਹਨਾਂ ਨੇ ਲੈ ਕੇ ਅੰਤਰਰਾਸ਼ਟਰੀ ਸਿਆਸਤ ਦੇ ਵਿੱਚ ਕਾਫੀ ਜਿਹੜੀ ਆ ਉੱਪਰੋਂ ਥਲੀ ਮਚਾਈ ਹੋਈ ਆ। ਐਤਵਾਰ ਨੂੰ ਉਹਨਾਂ ਨੇ ਇੱਕ ਐਲਾਨ ਕੀਤਾ ਕਿ ਜਿਹੜਾ ਡੈਨਮਾਰਕ ਦਾ ਅੰਬੈਸਡਰ ਅਸੀਂ ਲਾ ਰਹੇ ਹਾਂ, ਤੇ ਉਸ ਤੋਂ ਬਾਅਦ ਦੇ ਵਿੱਚ ਉਹ ਕਹਿੰਦੇ ਵੀ ਸਾਡੀ ਜਿਹੜੀ ਨੈਸ਼ਨਲ ਸਿਕਿਉਰਿਟੀ ਆ ਅਤੇ ਸਾਡੀ ਜਿਹੜੀ ਆਜ਼ਾਦੀ ਆ ਉਹ ਗਰੀਨਲੈਂਡ ਦੇ ਉੱਤੇ ਬੜੀ ਨਿਰਭਰ ਕਰਦੀ ਆ, ਤੇ ਅਸੀਂ ਚਾਹਾਂਗੇ ਕਿ ਜਿਹੜੀ ਗਰੀਨਲੈਂਡ ਦੀ ਓਨਰਸ਼ਿਪ ਆ, ਮਲਕੀਅਤ ਆ, ਉਹ ਯੂਨਾਈਟਿਡ ਸਟੇਟਸ ਆਫ ਅਮਰੀਕਾ ਦੇ ਕੋਲ ਹੋਵੇ ਜੀ। ਗਰੀਨਲੈਂਡ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਆਈਲੈਂਡ ਆ, ਜਿਹੜਾ ਕਿ ਐਟਲਾਂਟਿਕ ਅਤੇ ਆਰਕਟਿਕ ਸਮੁੰਦਰਾਂ ਦੇ ਵਿਚਾਲੇ ਆ। 80% ਧਰਤੀ ਜਿਹੜੀ ਆ ਹਮੇਸ਼ਾ ਸਮੁੰਦਰ ਨਾਲ ਢਕੀ ਰਹਿੰਦੀ ਆ। ਇਹ ਜਿੱਥੇ ਇੱਕ ਪਾਸੇ ਅਮਰੀਕਾ Canada ਦੇ ਕੋਲ ਆ, ਦੂਜੇ ਪਾਸੇ ਉਹ ਨਾਲ ਰੂਸ ਦੇ ਕੋਲ ਆ, ਤੇ ਰਣਨੀਤਿਕ ਪੁਆਇੰਟ ਆਫ View ਤੋਂ ਇਹ ਬਹੁਤ ਅਹਿਮ ਇਲਾਕਾ ਆ। ਇੱਥੇ ਅਮਰੀਕਾ ਦਾ ਇੱਕ ਮਿਲਟਰੀ ਬੇਸ ਵੀ ਹੈਗਾ ਤੇ ਅਮਰੀਕਾ ਨੂੰ ਇਹ ਲੱਗਦਾ ਆ ਕਿ ਇਹ ਹੁਣ ਸਾਡੇ ਕੋਲੇ ਚਾਹੀਦਾ। 1979 ਦੇ ਵਿੱਚ ਡੈਨਮਾਰਕ ਨੇ ਇਹਦੇ ਵਾਸਤੇ ਇੱਕ ਅੱਡ ਗੌਰਮੈਂਟ ਜਿਹੜੀ ਆ ਬਣਾਤੀ ਸੀਗੀ, ਤੇ ਜਿਹੜੀ ਹੁਣ ਉਹ ਗੌਰਮੈਂਟ ਆ ਉਹ ਕਹਿੰਦੀ ਵੀ ਅਸੀਂ ਟਰੰਪ ਦੇ ਨਾਲ ਸਹਿਮਤ ਨਹੀਂ ਹੈਗੇ। ਚੀਜ਼ ਉਹ ਵਿਕਦੀ ਹੁੰਦੀ ਆ ਜਾਂ ਮੁੱਲ ਲਈ ਜਾ ਸਕਦੀ ਹੁੰਦੀ ਆ ਜਿਹੜੀ ਸੇਲ ਤੇ ਹੋਵੇ। ਉਹ ਕਹਿੰਦੇ ਵੀ ਗਰੀਨਲੈਂਡ ਇੱਕ ਖੁਦਮੁਖਤਿਆਰ ਖਿੱਤਾ ਆ, ਅਸੀਂ ਉਹ ਵੇਚਣ ਲਈ ਲਾਇਆ ਨਹੀਂ ਹੋਇਆ। ਸੋ ਅਜਿਹੇ ਹਾਲਾਤ ਵਿੱਚ ਟਰੰਪ ਕਿੱਦਾਂ ਇਹ ਗੱਲ ਕਹਿ ਰਹੇ ਆ ਕਿ ਮੈਂ ਗਰੀਨਲੈਂਡ ਜਿਹੜਾ ਆ ਉਹ ਖਰੀਦ ਲੈਣਾ ਜਾਂ ਮੈਂ ਉਹਦੀ ਓਨਰਸ਼ਿਪ ਜਿਹੜੀ ਆ ਉਹ ਅਮਰੀਕਾ ਦੇ ਕੋਲ ਕਰਾਉਣੀ ਆ? ਉਹ ਕਹਿੰਦੇ ਵੀ ਇਹ ਸਿੱਧਮ ਸਿੱਧਾ ਸਾਡੀ ਆਜ਼ਾਦੀ ਦੇ ਉੱਤੇ ਹਮਲਾ ਆ। ਤੇ ਇਸ ਤੋਂ ਪਹਿਲਾਂ 2019 ਦੇ ਵਿੱਚ ਜਦੋਂ ਟਰੰਪ ਦਾ ਰਾਜ ਸੀ, ਉਦੋਂ ਵੀ ਉਹਨਾਂ ਨੇ ਇਹ ਗੱਲ ਕੀਤੀ ਸੀਗੀ, ਡੈਨਮਾਰਕ ਨੇ ਇਹਦੇ ਤੇ ਇਤਰਾਜ਼ ਕੀਤਾ ਸੀਗਾ। ਇਸੇ ਕਰਕੇ ਡੈਨਮਾਰਕ ਦਾ ਜਿਹੜਾ ਦੌਰਾ ਸੀ ਟਰੰਪ ਦਾ, ਉਹ ਰੱਦ ਕਰ ਦਿੱਤਾ ਗਿਆ ਸੀਗਾ। ਸੋ ਇਸ ਦੇ ਨਾਲ ਹੀ ਉਹਨਾਂ ਨੇ ਪਨਾਮਾ ਕਨਾਲ ਦੀ ਗੱਲ ਕੀਤੀ ਆ।
ਪਨਾਮਾ ਕਨਾਲ ਜਿਹੜੀ ਹੈ ਜੀ, ਉਹ ਅਮਰੀਕਾ ਦੇ ਵਪਾਰ ਦੇ ਵਿੱਚ ਇੱਕ ਬਹੁਤ ਵੱਡੀ ਸਹਾਈ ਹੋਣ ਵਾਲੀ ਨਹਿਰ ਆ, ਜਿਹਦੇ ਨਾਲ ਕਿ ਜਿਹੜੇ ਸ਼ਿਪ ਉੱਧਰੋਂ ਆਉਂਦੇ ਆ ਮਿਡਲ ਈਸਟ ਵਿੱਚੋਂ ਜਾਂ ਪਰਲੇ ਪਾਸਿਓਂ, ਉਹਨਾਂ ਨੂੰ ਸਾਊਥ ਅਮਰੀਕਾ ਦੇ ਉੱਪਰ ਦੀ ਘੁੰਮ ਕੇ ਨਹੀਂ ਆਉਣਾ ਪੈਂਦਾ। ਵਿਚਾਲੇ ਇੱਕ ਲਾਂਘਾ ਦੇ ਦਿੱਤਾ ਆ ਜਿਹੜਾ ਕਿ ਦੋ ਸਮੁੰਦਰਾਂ ਨੂੰ ਆਪਸ ਵਿੱਚ ਜੋੜਦਾ ਆ। 1900 ਦੇ ਵਿੱਚ ਇਹ ਪਨਾਮਾ ਕਨਾਲ ਜਿਹੜੀ ਆ ਚਲਾਈ ਗਈ ਸੀਗੀ ਇੱਕ ਬਹੁਤ ਹੀ ਵਧੀਆ ਸਾਇੰਸਦਾਨਾਂ ਤਕਨੀਕ ਦੇ ਨਾਲ, ਜਿਹਦੇ ਨਾਲ ਹਜ਼ਾਰਾਂ ਕਿਲੋਮੀਟਰ ਦਾ ਸਮੁੰਦਰੀ ਸਫ਼ਰ ਵੀ ਬਚਦਾ, ਜਿਹੜਾ ਸਮਾਨ ਆ ਉਹ ਛੇਤੀ ਵੀ ਪਹੁੰਚ ਜਾਂਦਾ ਤੇ ਸਸਤਾ ਵੀ ਪੈਂਦਾ। ਸੋ ਇਹ ਕੀ ਹੋਇਆ ਸੀਗਾ ਕਿ ਜਿਹੜੇ ਜਿੰਮੀ ਕਾਰਟਰ ਅਮਰੀਕਾ ਦੇ ਰਾਸ਼ਟਰਪਤੀ ਸੀ, 1977 ਦੇ ਵਿੱਚ ਉਹਨਾਂ ਨੇ ਪਨਾਮਾ ਦੇ ਨਾਲ ਇੱਕ ਸਮਝੌਤਾ ਕਰ ਲਿਆ ਸੀ ਵੀ ਇੱਥੋਂ ਦੀ ਸਰਕਾਰ ਨੂੰ ਅਸੀਂ ਇਹ ਪਨਾਮਾ ਕਨਾਲ ਸੌਂਪ ਦੇਣੀ ਆ, ਇਹਦਾ ਜਿਹੜਾ ਖਰਚਾ ਉਹ ਵੀ ਉਹ ਝੱਲਣਗੇ ਤੇ ਜਿਹੜੀ ਕਮਾਈ ਆ ਉਹ ਵੀ ਪਨਾਮਾ ਮੁਲਕ ਜਿਹੜਾ ਖਾਊਗਾ। ਸੋ 31 ਦਸੰਬਰ 1999 ਨੂੰ ਇਹ ਇੱਕ ਜਿਹੜੀ ਨਹਿਰ ਆ ਪਨਾਮਾ ਕਨਾਲ ਜਿਹਨੂੰ ਕਹਿੰਦੇ ਆ, ਇਹ ਪਨਾਮਾ ਮੁਲਕ ਨੂੰ ਸੌਂਪ ਦਿੱਤੀ ਗਈ ਸੀ। ਪਰ ਹੁਣ ਟਰੰਪ ਇਹ ਕਹਿ ਰਿਹਾ ਕਿ ਅਸੀਂ ਇਹ ਨਹਿਰ ਵੀ ਵਾਪਸ ਲੈਣੀ ਆ ਕਿਉਂਕਿ ਪਨਾਮਾ ਵਾਲੇ ਆਪਣੀਆਂ ਮਨਮਰਜ਼ੀਆਂ ਕਰਦੇ ਆ। ਪਨਾਮਾ ਵਾਲੇ ਕਹਿੰਦੇ ਕਿ 2023 ਦੇ ਵਿੱਚ ਸੋਕਾ ਬਹੁਤ ਪਿਆ ਸੀਗਾ, ਕੁਝ ਰੈਜ਼ਰਵਾਇਰ ਜਿਨ੍ਹਾਂ ਦੇ ਰਾਹੀਂ ਪਨਾਮਾ ਨਹਿਰ ਦੇ ਵਿੱਚ ਪਾਣੀ ਆਉਂਦਾ ਜਾਂਦਾ ਆ ਉਹ ਸੁੱਕ ਗਏ ਸੀਗੇ, ਉਹਦੇ ਮੱਦੇਨਜ਼ਰ ਸਾਨੂੰ ਟ੍ਰੈਫਿਕ ਮਜਬੂਰੀ ਵਸ ਘਟਾਉਣਾ ਪਿਆ ਆ। ਤੇ ਟਰੰਪ ਕਹਿ ਰਿਹਾ ਕਿ ਪਨਾਮਾ ਜਾਣਬੁੱਝ ਕੇ ਅਜਿਹਾ ਕਰ ਰਿਹਾ ਆ, ਅਮਰੀਕਾ ਦੇ ਵਪਾਰ ਨੂੰ ਫਰਕ ਪਾਉਣ ਲਈ ਇਹੋ ਜਿਹਾ ਕਰ ਰਿਹਾ ਆ, ਜਿਹਦੇ ਨਾਲ ਸਾਡਾ ਵਪਾਰਕ ਘਾਟਾ ਜਿਹੜਾ ਵੱਧਦਾ ਆ। ਸੋ ਪਨਾਮਾ ਨੇ ਵੀ ਹੁਣ ਇਹੀ ਗੱਲ ਕਹੀ ਆ ਕਿ ਇੱਦਾਂ ਨਹੀਂ ਹੋਣਾ, ਪਨਾਮਾ ਜਿਹੜੀ ਕਨਾਲ ਆ ਉਹ ਪਨਾਮਾ ਮੁਲਕ ਦੀ ਜਗੀਰ ਆ ਤੇ ਅਸੀਂ ਕਿਸੇ ਵੀ ਤਰੀਕੇ ਉਹਨੂੰ ਅਮਰੀਕਾ ਨੂੰ ਸੌਂਪਣ ਲਈ ਰਾਜ਼ੀ ਨਹੀਂ ਹੈਗੇ। ਸੋ ਇੱਕ ਤੋਂ ਬਾਅਦ ਇੱਕ ਜਿਹੜੀ ਟਰੰਪ ਵੱਲੋਂ ਗੱਲ ਕੀਤੀ ਜਾ ਰਹੀ ਆ ਕਿ ਅਸੀਂ ਉਹ ਵੀ ਲੈ ਲੈਣਾ, ਅਸੀਂ ਉਹ ਵੀ ਲੈ ਲੈਣਾ, ਅਸੀਂ ਉਹ ਵੀ ਲੈ ਲੈਣਾ। ਬਿਹਤਰ ਤਾਂ ਇਹੀ ਹੋਊਗਾ ਵੀ ਫਿਰ ਸਾਰੀ ਦੁਨੀਆ ਜਿਹੜੀ ਉਹ ਲੈਣੀ ਚਾਹੀਦੀ ਆ, ਤਾਂ ਫਿਰ ਇਹ ਰੌਲੇ ਮੁੱਕਣੇ, ਅਦਰਵਾਈਜ਼ ਫਿਰ ਰੌਲੇ ਤਾਂ ਰਹਿਣੇ ਹੀ ਰਹਿਣੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ। ਅਮਰੀਕਾ ਦੇ ਵਿੱਚ ਇਹ ਨਹੀਂ, ਪੂਰੀ ਦੁਨੀਆ ਦੇ ਵਿੱਚ ਇੱਕ ਚੱਲਣ ਚੱਲਿਆ ਹੋਇਆ। ਨਾਰਥ ਅਮਰੀਕਾ ਦੇ ਵਿੱਚ ਗੱਲ ਕਰੀਏ ਤਾਂ ਖਾਸ ਕਰਕੇ ਵੈਨਕੂਵਰ, ਟੋਰਾਂਟੋ, ਕੈਲੀਫੋਰਨੀਆ, ਇਸ ਤੋਂ ਇਲਾਵਾ ਨਿਊਯਾਰਕ ਦੇ ਵਿੱਚ ਕਈ ਵਾਰੀ ਅਜਿਹੇ ਹਾਦਸੇ ਵਾਪਰ ਚੁੱਕੇ ਆ ਕਿ ਲੋਕ ਸਟ੍ਰੈਸ ਵਿੱਚ ਘੁੰਮਦੇ ਆ ਜਾਂ ਨਫ਼ਰਤ ਵਿੱਚ ਘੁੰਮਦੇ ਆ, ਕਿਸੇ ਅਣਜਾਣ ਬੰਦੇ ਨੂੰ, ਕਿਸੇ ਅਜਨਬੀ ਬੰਦੇ ਨੂੰ ਨਿਸ਼ਾਨਾ ਬਣਾ ਲੈਂਦੇ ਆ, ਕਿਸੇ ਦੇ ਮੁੱਕਾ ਮਾਰ ਗਿਆ, ਕਿਸੇ ਦੇ ਚਾਕੂ ਮਾਰ ਗਿਆ, ਕਿਸੇ ਦੇ ਸਿਰ 'ਚ ਹਥੌੜਾ ਮਾਰ ਗਏ। ਅਜਿਹੀਆਂ ਬਹੁਤ ਸਾਰੀਆਂ ਵਾਰਦਾਤਾਂ ਨਾਰਥ ਅਮਰੀਕਾ 'ਚ ਹੋ ਰਹੀਆਂ। ਪਰ ਅੱਜ ਇੱਕ ਬਹੁਤ ਹੀ ਦਿਲ ਕੰਬਾਊ ਵਾਰਦਾਤ ਜਿਹੜੀ ਆ ਉਹ ਨਿਊਯਾਰਕ ਦੇ ਵਿੱਚ ਵਾਪਰੀ ਆ, ਜਿੱਥੇ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੀ ਇੱਕ ਔਰਤ ਨੂੰ ਇੱਕ ਦੂਜੇ ਬੰਦੇ ਨੇ ਅੱਗ ਲਾ ਕੇ ਸਾੜ ਦਿੱਤਾ, ਜਦੋਂ ਕਿ ਦੋਵੇਂ ਇੱਕ ਦੂਜੇ ਨੂੰ ਜਾਣਦੇ ਨਹੀਂ ਸੀ। ਜਿਹੜੇ ਮੌਕੇ ਤੇ ਗਵਾਹ ਆ ਉਹਨਾਂ ਨੇ ਦੱਸਿਆ ਕਿ ਇਹ ਔਰਤ ਬਿਲਕੁਲ ਆਪਣੀ ਸੀਟ ਤੇ ਆਰਾਮ ਨਾਲ ਬੈਠੀ ਸੀ ਤੇ ਇਉਂ ਲੱਗਦਾ ਸੀਗਾ ਕਿ ਜਿੰਨੀ ਸ਼ਾਂਤੀ ਸੀ ਵੀ ਉਹ ਸੁੱਤੀ ਪਈ ਆ, ਪਰ ਇਹ ਵਿਅਕਤੀ ਦੀ ਤਸਵੀਰ ਤੁਸੀਂ ਪਿੱਛੇ ਦੇਖ ਰਹੇ ਆ, ਇਹਨੇ ਉਹਦੇ ਕੋਲ ਜਾ ਕੇ ਲਾਈਟਰ ਜਗਾਇਆ ਤੇ ਅੱਗ ਲਾ ਦਿੱਤੀ। ਸਿਆਲ ਹੋਣ ਕਰਕੇ ਕੱਪੜੇ ਜਿਹੜੇ ਆ ਉਹ ਗਰਮ ਪਾਏ ਸੀ, ਇੱਕਦਮ ਅੱਗ ਜਿਹੜੀ ਫੈਲ ਗਈ, ਔਰਤ ਉੱਥੋਂ ਝੁਲਸ ਕੇ ਦਮ ਤੋੜ ਗਈ ਆ। ਸੋ ਇਹ ਜਿਹੜਾ ਵਿਅਕਤੀ ਜਿਹਦੇ ਬਾਰੇ ਪੁਲਿਸ ਕਹਿੰਦੀ ਆ ਵੀ ਇਹਦਾ ਸੰਬੰਧ ਗੁਆਟੇਮਾਲਾ ਦੇ ਨਾਲ ਆ ਤੇ ਇਹਦਾ ਨਾਂ ਸਬੈਸਟੀਅਨ ਜਗੇਟਾ ਆ, ਉਮਰ 33 ਸਾਲ ਆ। ਉਹ ਕਹਿੰਦੇ ਵੀ ਪਹਿਲਾਂ ਵੀ ਇਹਨੂੰ ਅਮਰੀਕਾ ਦੇ ਵਿੱਚੋਂ ਕੱਢਿਆ ਜਾ ਚੁੱਕਾ ਆ ਤੇ ਮੁੜ ਕੇ ਪਤਾ ਨਹੀਂ ਇਹ ਕਿਵੇਂ ਆ ਗਿਆ। ਸੋ ਜਿਹੜੇ ਸਰਕਾਰੀ ਕਾਗਜ਼ ਦੱਸਦੇ ਆ ਕਿ 1 ਜੂਨ 2018 ਨੂੰ ਇਹਨੂੰ ਐਰੀਜ਼ੋਨਾ ਦੇ ਇੱਕ ਬਾਰਡਰ ਤੇ ਫੜਿਆ ਗਿਆ ਸੀਗਾ। 5-6 ਦਿਨ ਰੱਖਣ ਤੋਂ ਬਾਅਦ ਇਹਨੂੰ ਵਾਪਸ ਡਿਪੋਰਟ ਕਰ ਦਿੱਤਾ ਗਿਆ ਸੀ ਤੇ ਹੁਣ ਇਹ ਵਾਪਸ ਕਦੋਂ ਆ ਗਿਆ, ਕਿੱਦਾਂ ਆ ਗਿਆ, ਇਹਦੇ ਬਾਰੇ ਅਮਰੀਕਨ ਪ੍ਰਸ਼ਾਸਨ ਨੂੰ ਵੀ ਨਹੀਂ ਪਤਾ। ਸੋ ਇਹ ਜਿਹੜਾ ਇਲੀਗਲ ਪ੍ਰਵਾਸੀ ਸੀ, ਇਹਦੇ ਉੱਤੇ ਦੋਸ਼ ਲੱਗੇ ਆ ਕਿ ਇਹਨੇ ਅੱਗ ਲਾਈ ਆ। ਉਹਦੇ ਉੱਤੇ ਫਸਟ ਐਂਡ ਸੈਕੰਡ ਡਿਗਰੀ ਦੇ ਚਾਰਜਸ ਜਿਹੜੇ ਆ ਉਹ ਲਾ ਦਿੱਤੇ ਗਏ ਆ। ਜਿਹੜੀ ਇਹ ਵਾਰਦਾਤ ਹੋਈ ਹੈ, ਇਹਦੇ ਨਾਲ ਕਾਫੀ ਲੋਕ ਸਹਿਮੇ ਹੋਏ ਆ ਵੀ ਕਿਤੇ ਵੀ ਕੋਈ ਨਫ਼ਰਤੀ ਜਾਂ ਕੋਈ ਸਿਰਫਿਰਿਆ ਬੰਦਾ ਕਿਸੇ ਦੂਜੇ ਬੰਦੇ ਨੂੰ ਇੱਦਾਂ ਜਨਤਕ ਥਾਂ ਦੇ ਉੱਤੇ ਨੁਕਸਾਨ ਪਹੁੰਚਾ ਸਕਦਾ ਆ। ਸੋ ਜਿਹੜੀ ਗੱਲ ਇਹ ਨਿਕਲੀ ਆ ਵੀ ਬੰਦਾ ਪਹਿਲਾਂ ਵੀ ਡਿਪੋਰਟ ਕੀਤਾ ਗਿਆ ਸੀ, ਫਿਰ ਵਾਪਸ ਆ ਗਿਆ, ਇਹਦੇ ਬਾਰੇ ਪਹਿਲਾਂ ਬਹੁਤ ਚਿੰਤਾ ਜਤਾਈ ਜਾ ਰਹੀ ਹੈ ਕਿ ਅਮਰੀਕਨ ਪ੍ਰਸ਼ਾਸਨ ਚਾਹੇ ਕੋਈ ਵੀ ਹੋਵੇ, ਚਾਹੇ ਓਬਾਮਾ ਸੀਗਾ, ਚਾਹੇ ਟਰੰਪ ਸੀਗੇ, ਚਾਹੇ ਬਾਈਡਨ ਸੀਗੇ, ਮੁੜ ਕੇ ਫੇਰ ਟਰੰਪ ਆ ਜਾਣ, ਉਹ ਗਿਣਤੀ ਜਿੰਨੀ ਮਰਜ਼ੀ ਕਰੀ ਜਾਣ ਵੀ ਅਸੀਂ 4.5 ਲੱਖ ਬੰਦਾ ਸਾਲ 'ਚ ਡਿਪੋਰਟ ਕਰਤਾ, 5 ਲੱਖ ਕਰ ਦਿੱਤਾ, ਪਰ ਅਸਲੀਅਤ ਇਹ ਹੈ ਕਿ ਉਹਨਾਂ ਵਿੱਚੋਂ ਬਹੁਤੇ ਜਿਹੜੇ ਆ ਫਿਰ ਵਾਪਸ ਆ ਜਾਂਦੇ ਆ, ਖਾਸ ਕਰਕੇ ਜਿਹੜੇ ਸਾਊਥ ਅਮਰੀਕਨ ਕੰਟਰੀਜ਼ ਦੇ ਨਾਲ ਰਿਲੇਟਡ ਆ ਜਾਂ ਗੁਆਂਢੀ ਮੁਲਕ ਮੈਕਸੀਕੋ ਦੇ ਨਾਲ ਸੰਬੰਧਿਤ ਆ। ਮੈਕਸੀਕੋ ਵਾਲਿਆਂ ਨੇ ਤਾਂ ਇੱਕ ਵਾਂਢਾ ਬਣਾਇਆ ਹੋਇਆ। ਮੈਕਸੀਕੋ ਦੇ ਵਿੱਚ ਉਹਨਾਂ ਨੂੰ ਕੋਈ ਜ਼ਰੂਰੀ ਕੰਮ ਆ, ਕੋਈ ਵਿਆਹ ਸ਼ਾਦੀ ਆ, ਕੋਈ ਅਫਸੋਸ ਆ, ਉਹ ਚਲੇ ਜਾਂਦੇ ਆ, ਫਿਰ ਵਾਪਸ ਆ ਜਾਂਦੇ ਆ। ਮੈਕਸੀਕੋ ਦੀ ਅਮਰੀਕਾ ਦੇ ਨਾਲ ਸਰਹੱਦ ਕਾਫੀ ਲੰਮੀ ਆ ਤੇ ਸਾਰੀ ਸਰਹੱਦ ਨੂੰ ਜਿਹੜਾ ਸੁਰੱਖਿਅਤ ਰੱਖਣਾ ਬੜਾ ਔਖਾ। ਮੈਕਸੀਕੋ ਵਾਲਿਆਂ ਦੇ ਕੋਲ ਲਾਂਘੇ ਇੰਨੇ ਆ ਕਿ ਉਹਨਾਂ ਦੇ ਵਾਸਤੇ ਅਮਰੀਕਾ ਆਉਣਾ ਬਿਲਕੁਲ ਇੱਦਾਂ ਜਿੱਦਾਂ ਨਾਨਕੀ ਜਾਈਦਾ ਹੁੰਦਾ। ਇਹੀ ਕਾਰਨ ਹੈ ਕਿ ਉਹਨਾਂ ਦੇ ਅੰਕੜੇ ਦੱਸਦੇ ਆ ਅਮਰੀਕਾ ਦੇ ਕਿ ਜੇ ਸਾਲ ਉਹਨਾਂ ਨੇ 4.5 ਲੱਖ ਬੰਦਾ ਡਿਪੋਰਟ ਕੀਤਾ ਸੀਗਾ, ਉਦੋਂ ਬਾਅਦ 2 ਲੱਖ ਬੰਦਾ ਫਿਰ ਉਹੀ ਵਾਪਸ ਆ ਚੁੱਕਾ ਆ। ਸੋ ਅਜਿਹੇ ਹਾਲਾਤ ਦੇ ਵਿੱਚ ਦੁਨੀਆ ਨੂੰ ਦੋਸ਼ ਦੇਈ ਚੱਲੋ, ਅਮਰੀਕਾ ਮੈਕਸੀਕੋ ਨੂੰ ਕਹੀ ਚੱਲੇ, Canada ਨੂੰ ਕਹੀ ਚੱਲੇ, ਪਰ ਆਪਣੀਆਂ ਸਰਹੱਦਾਂ ਨੂੰ ਆਪ ਹੀ ਸੁਰੱਖਿਅਤ ਕਰਨੀਆਂ ਪੈਣੀਆਂ, ਅਦਰਵਾਈਜ਼ ਇਹੋ ਜਿਹੇ ਬੰਦੇ ਜਿਹੜੇ ਆ ਕੇ ਇੱਥੇ ਨੁਕਸਾਨ ਪਹੁੰਚਾਉਂਦੇ ਰਹਿਣਗੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਝੂਠੇ ਪੁਲਿਸ ਮੁਕਾਬਲਿਆਂ ਦੀ। ਝੂਠੇ ਪੁਲਿਸ ਮੁਕਾਬਲੇ ਸਿੱਖਾਂ ਨੇ ਬਹੁਤ ਝੱਲੇ ਆ। ਪਿਛਲੇ ਤਕਰੀਬਨ 40 ਸਾਲ ਤੋਂ ਇਹ ਵਰਤਾਰਾ ਚੱਲਦਾ ਆਇਆ ਤੇ ਜਿਨ੍ਹਾਂ ਪੁਲਿਸ ਵਾਲਿਆਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਆ, ਉਹਨਾਂ ਨੂੰ ਸਰਕਾਰਾਂ ਤਰੱਕੀਆਂ ਵੀ ਦਿੰਦੀਆਂ ਰਹੀਆਂ ਤੇ ਜੇਕਰ ਕਿਸੇ ਕੇਸ ਵਿੱਚ ਫਸੇ ਆ ਤਾਂ ਬਚਾਉਂਦੀਆਂ ਵੀ ਰਹੀਆਂ। Punjab ਦੇ ਛੋਟੇ ਵੱਡੇ ਪੁਲਸੀਆਂ ਤੋਂ ਲੈ ਕੇ ਵੱਡੇ ਵੱਡੇ ਜਿਹੜੇ ਅਫਸਰ ਸੀ, ਉਹਨਾਂ ਨੂੰ ਇਸ ਤਰੀਕੇ ਬਚਾਇਆ ਜਾਂਦਾ ਰਿਹਾ ਆ। ਇਹ ਸਿਲਸਿਲਾ ਹੱਲੇ ਵੀ ਖਤਮ ਨਹੀਂ ਹੋਇਆ। Punjab ਦੇ ਵਿੱਚ ਗੈਂਗਸਟਰਿਜ਼ਮ ਦੇ ਨਾਂ ਦੇ ਉੱਤੇ ਹੱਲੇ ਵੀ ਝੂਠੇ ਪੁਲਿਸ ਮੁਕਾਬਲੇ ਬਣਦੇ ਰਹਿੰਦੇ ਆ। ਪਰ ਇੱਕ ਪੁਲਿਸ ਮੁਕਾਬਲਾ ਜਿਹੜਾ ਯੂਪੀ ਦੇ ਵਿੱਚ ਹੋਇਆ, ਉਹਦੀ ਅੱਜ ਚਰਚਾ ਚੱਲ ਰਹੀ ਆ। Punjab ਤੋਂ ਤਿੰਨ ਨੌਜਵਾਨ ਜਿਹੜੇ ਕਿ ਸਿੱਖ ਪਰਿਵਾਰਾਂ ਦੇ ਨਾਲ ਸੰਬੰਧਿਤ ਆ, ਗੁਰਵਿੰਦਰ ਸਿੰਘ ਉਮਰ 25 ਸਾਲ, ਵਰਿੰਦਰ ਸਿੰਘ ਉਮਰ 23 ਸਾਲ ਅਤੇ ਜਸ਼ਨਪ੍ਰੀਤ ਸਿੰਘ ਉਮਰ 18 ਸਾਲ, ਯੂਪੀ ਦੇ ਵਿੱਚ ਇੱਕ ਮੁਕਾਬਲੇ 'ਚ ਮਾਰੇ ਗਏ ਦਿਖਾਈ ਦਿੱਤੇ ਆ। ਸੋ ਇਹਨਾਂ ਦੇ ਵਿੱਚੋਂ ਇੱਕ ਦਾ ਪਿੰਡ ਅਗਵਾਨ ਸੀ, ਜਿਹੜਾ ਕਿ ਸ਼ਹੀਦ ਭਾਈ ਸਤਵੰਤ ਸਿੰਘ ਦਾ ਪਿੰਡ ਆ। ਉਸ ਤੋਂ ਇਲਾਵਾ ਇਹਦੇ ਬਾਰੇ ਇਹ ਦੱਸਿਆ ਗਿਆ ਕਿ ਇਹ ਪਹਿਲਾਂ ਹੀ ਮਾੜੇ ਕੰਮਾਂ ਦੇ ਵਿੱਚ ਸ਼ਾਮਲ ਸੀਗਾ। ਇਹਨਾਂ ਦਾ ਜਿਹੜਾ ਪਰਿਵਾਰਕ ਪਿਛੋਕੜ ਆ, ਉਹ ਵੀ ਸਮਗਲਿੰਗ ਦੇ ਨਾਲ ਜੁੜਿਆ ਹੋਇਆ। ਦੂਜਾ ਨੌਜਵਾਨ ਕਲਾਨੌਰ ਦਾ ਰਹਿਣ ਵਾਲਾ ਗੁਰਵਿੰਦਰ ਸਿੰਘ ਦੱਸਿਆ ਗਿਆ ਤੇ ਤੀਜਾ ਨਿੱਕੇ ਸ਼ੂਰ ਪਿੰਡ ਦਾ ਜਸ਼ਨਦੀਪ ਸਿੰਘ, ਜਿਹਦੇ ਵਿੱਚ ਇਹ ਵੀ ਕਿਹਾ ਗਿਆ ਕਿ ਇਹਦਾ ਵਿਆਹ ਹਜੇ ਕੁਝ ਦਿਨ ਪਹਿਲਾਂ ਹੀ ਹੋਇਆ ਸੀਗਾ। ਹੁਣ ਇਹ ਕਿਹਾ ਗਿਆ Punjab ਪੁਲਿਸ ਵੱਲੋਂ ਕਿ ਇਹਨਾਂ ਤਿੰਨਾਂ ਦਾ ਸਬੰਧ ਜਿਹੜਾ ਜੀ ਉਹ ਖਾਲਿਸਤਾਨ ਜ਼ਿੰਦਾਬਾਦ ਫੋਰਸ ਨਾਲ ਸੀਗਾ।
ਸੋ ਜੇਕਰ ਤੁਸੀਂ ਇਹਨਾਂ ਤਿੰਨਾਂ ਦੀਆਂ ਸ਼ਕਲਾਂ ਦੇਖੋ ਜਾਂ ਜੋ ਇਹਨਾਂ ਦੇ ਪਹਿਲੇ ਕੰਮ ਆ ਜਾਂ ਆਪਣੀ ਪੁਲਿਸ ਦੇ ਰਿਕਾਰਡ ਬੋਲਦੇ ਆ, ਉਹਦੇ ਵਿੱਚ ਕਿਤੇ ਵੀ ਇਹਨਾਂ ਦਾ ਖਾਲਿਸਤਾਨੀ ਜਥੇਬੰਦੀ ਦੇ ਨਾਲ ਸਬੰਧ ਹੋਣ ਦਾ ਜ਼ਿਕਰ ਨਹੀਂ ਆ। ਪਰ ਕਿਉਂਕਿ ਪੁਲਿਸ ਨੇ ਕਿਸੇ ਨਾ ਕਿਸੇ ਤਰੀਕੇ ਜਿਹੜੀ ਬਹੁ ਗਿਣਤੀ ਆ ਉਹਨੂੰ ਖੁਸ਼ ਕਰਨਾ ਹੁੰਦਾ, ਉਹ ਖਾਲਿਸਤਾਨ ਦੇ ਉੱਤੇ ਸਖਤੀ ਦੇ ਨਾਲ ਬਹੁਤ ਖੁਸ਼ ਹੁੰਦੀ ਆ, ਤਾਂ ਅਜਿਹੇ ਤਰੀਕੇ ਦੇ ਨਾਲ ਫਿਰ ਉਹਨਾਂ ਨੂੰ ਆਪਸ ਵਿੱਚ ਜੋੜ ਦਿੱਤਾ ਜਾਂਦਾ। ਪੁਲਿਸ ਵੱਲੋਂ ਇਹ ਵੀ ਕਿਹਾ ਗਿਆ ਕਿ ਪੁਲਿਸ ਵੱਲੋਂ ਇਹ ਜਿਹੜਾ Punjab ਪੁਲਿਸ ਵੱਲੋਂ ਯੂਪੀ ਦੇ ਨਾਲ ਸਾਂਝਾ ਆਪਰੇਸ਼ਨ ਕਰਕੇ ਬਹੁਤ ਵੱਡਾ ਖਾਲਿਸਤਾਨੀ ਨੈਟਵਰਕ ਜਿਹੜਾ ਉਹ ਖਤਮ ਕਰ ਦਿੱਤਾ ਗਿਆ। ਤੇ ਇਹ ਵੀ ਦੋਸ਼ ਲਾ ਦਿੱਤਾ ਕਿ ਜਿਹੜੇ ਬੀਤੇ ਦਿਨੀਂ Punjab ਦੇ ਵਿੱਚ ਖਾਸ ਕਰਕੇ ਮਾਝੇ ਇਲਾਕੇ ਦੇ ਵਿੱਚ ਥਾਣਿਆਂ ਤੇ ਗ੍ਰਨੇਡ ਸਿੱਟੇ ਜਾ ਰਹੇ ਸੀਗੇ, ਉਹ ਇਸ ਗਰੁੱਪ ਦਾ ਕੰਮ ਸੀਗਾ। ਸੋ ਪੁਲਿਸ ਨੇ ਇਹ ਮੁਕਾਬਲੇ ਵਿੱਚ ਇਹਨਾਂ ਤਿੰਨਾਂ ਨੂੰ ਮਾਰ ਕੇ ਆਪਣੇ ਆਪ ਨੂੰ ਸ਼ਾਬਾਸ਼ੀ ਦਿੱਤੀ ਆ। ਪਰ ਇਹ ਤੋਂ ਪਤਾ ਲੱਗ ਗਿਆ, ਜੇਕਰ ਤੁਸੀਂ ਤਸਵੀਰਾਂ ਧਿਆਨ ਨਾਲ ਦੇਖੋ ਵੀ ਕਿਵੇਂ ਇੱਕ ਝੂਠਾ ਪੁਲਿਸ ਮੁਕਾਬਲਾ ਸੀਗਾ। ਤੁਸੀਂ ਤਸਵੀਰਾਂ ਦੇ ਵਿੱਚ ਪਾਏ ਹੋਏ ਕੱਪੜੇ ਦੇਖੋ ਤੇ ਉਦੋਂ ਬਾਅਦ ਜਿਹੜੀਆਂ ਲਾਸ਼ਾਂ ਆ ਉਹਨਾਂ ਦੇ ਪਾਏ ਹੋਏ ਕੱਪੜੇ ਦੇਖੋ, ਬਿਲਕੁਲ ਸੇਮ ਕੱਪੜੇ ਆ। ਜਿਹੜੇ ਕੱਪੜੇ ਪੁਲਿਸ ਨੇ ਜਾਰੀ ਕੀਤੀਆਂ ਫੋਟੋਆਂ ਵਿੱਚ ਪਾਏ ਹੋਏ ਆ, ਉਹੀ ਕੱਪੜੇ ਲਾਸ਼ਾਂ ਦੇ ਪਾਏ ਹੋਏ ਆ। ਸੋ ਸਵਾਲ ਇੱਥੇ ਇਹ ਬਣਦਾ ਵੀ ਕੀ ਮੁਕਾਬਲਾ ਹੋਣ ਤੋਂ ਪਹਿਲਾਂ ਇਹ ਤਿੰਨੇ ਜਿਹੜੇ ਵਿਅਕਤੀ ਸੀਗੇ ਪੁਲਿਸ ਕੋਲ ਫੋਟੋਆਂ ਖਿਚਵਾ ਕੇ ਗਏ ਸੀਗੇ? ਕਿਉਂਕਿ ਜਿਹੜੀਆਂ ਪਹਿਲੀਆਂ ਫੋਟੋਆਂ ਜਿਉਂਦਿਆਂ ਦੀਆਂ ਉਹ ਪੁਲਿਸ ਨੇ ਜਾਰੀ ਕੀਤੀਆਂ ਆ ਵੀ ਆਹ ਬੰਦੇ ਅਸੀਂ ਜਿਹੜੇ ਅੱਜ ਮੁਕਾਬਲੇ 'ਚ ਮਾਰੇ ਆ, ਤੇ ਜਿਹੜੇ ਬੰਦੇ ਮਰੇ ਆ ਉਹਨਾਂ ਦੇ ਬਿਲਕੁਲ ਉਹੀ ਕੱਪੜੇ ਪਾਏ ਹੋਏ ਆ, ਜਿੱਥੋਂ ਸਿੱਧ ਹੁੰਦਾ ਕਿ ਇਹ ਬੰਦੇ ਪੁਲਿਸ ਕਸਟਡੀ ਵਿੱਚ ਪਹਿਲਾਂ ਹੀ ਸੀਗੇ, ਇਹਨਾਂ ਦੀਆਂ ਫੋਟੋਆਂ ਖਿੱਚ ਕੇ ਰੱਖੀਆਂ ਗਈਆਂ ਸੀਗੀਆਂ ਜੋ ਮੀਡੀਆ ਨੂੰ ਜਾਰੀ ਕੀਤੀਆਂ ਗਈਆਂ। ਪਰ ਬਾਅਦ ਦੇ ਵਿੱਚ ਲਾਸ਼ ਦੀਆਂ ਫੋਟੋਆਂ ਜਿਹੜੀਆਂ ਆ ਉਹ ਵੈਸੇ ਤਾਂ ਕਿਸੇ ਨੂੰ ਨਹੀਂ ਖਿੱਚਣ ਦਿੱਤੀਆਂ ਗਈਆਂ, ਪਰ ਯੂਪੀ ਦੇ ਵਿੱਚ ਇੱਕ ਛੋਟਾ ਜਿਹਾ ਅਖਬਾਰ ਆ, ਉਹਨਾਂ ਦੀ ਵੈਬਸਾਈਟ ਚੱਲਦੀ ਆ ਪੱਤਰਿਕਾ, ਉਹਦਾ ਪੱਤਰਕਾਰ ਆਪਣੇ ਫੋਨ ਦੇ ਰਾਹੀਂ ਇਹ ਫੋਟੋਆਂ ਖਿੱਚਣ ਵਿੱਚ ਕਾਮਯਾਬ ਹੋ ਗਿਆ, ਜਾਂ ਕਹਿ ਲਓ ਵੀ ਕਿਸੇ ਨੇ ਥਾਣੇ ਵਿੱਚੋਂ ਇਹ ਫੋਟੋਆਂ ਖਿੱਚ ਕੇ ਉਹਦੇ ਤੱਕ ਅੱਪੜਦੀਆਂ ਕਰ ਦਿੱਤੀਆਂ, ਜਿੱਥੋਂ ਪਤਾ ਲੱਗ ਗਿਆ ਕਿ ਮਾਰੇ ਗਏ ਵਿਅਕਤੀਆਂ ਦੇ ਪਾਏ ਹੋਏ ਕੱਪੜੇ ਅਤੇ ਪੁਲਿਸ ਵੱਲੋਂ ਜਾਰੀ ਕੀਤੀਆਂ ਗਈਆਂ ਫੋਟੋਆਂ ਦੇ ਕੱਪੜੇ ਬਿਲਕੁਲ ਸੇਮ ਆ। ਸੋ ਜਿੱਥੋਂ ਪਤਾ ਲੱਗਿਆ ਕਿ ਇਹ ਵਿਅਕਤੀ ਪਹਿਲਾਂ ਹੀ ਪੁਲਿਸ ਦੀ ਹਿਰਾਸਤ ਵਿੱਚ ਸੀਗੇ, ਇਹਨਾਂ ਨੂੰ ਫਿਰ ਬਾਅਦ ਚ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਿਆ ਗਿਆ। ਸੋ ਉਹਨਾਂ ਦੇ ਪਰਿਵਾਰਾਂ ਵੱਲੋਂ ਵੀ ਇਹੀ ਦੋਸ਼ ਲਾਇਆ ਗਿਆ ਕਿ ਜਿਹੜੇ ਸਾਡੇ ਨੌਜਵਾਨ ਆ ਉਹ ਜਿਹੜੇ ਆ ਦੋ ਘੱਟੋ ਘੱਟ ਪਰਿਵਾਰਾਂ ਨੇ ਕਿਹਾ ਵੀ ਕਿਸੇ ਵੀ ਤਰੀਕੇ ਦੀ ਗੈਰ ਕਾਨੂੰਨੀ ਕਾਰਵਾਈ ਦੇ ਵਿੱਚ ਸ਼ਾਮਲ ਨਹੀਂ ਸੀਗੇ, ਪਰ ਉਹਨਾਂ ਨੂੰ ਝੂਠੇ ਪੁਲਿਸ ਵਿੱਚ ਮੁਕਾਬਲੇ 'ਚ ਮਾਰ ਕੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ ਆ। Punjab ਪੁਲਿਸ ਇਹ ਸਿੱਧ ਕਰਨ ਦੀ ਕੋਸ਼ਿਸ਼ ਕਰ ਰਹੀ ਆ ਕਿ ਅਸੀਂ ਜਿਹੜਾ ਗੁਨਾਹਾਂ ਦੇ ਉੱਤੇ ਪੂਰਾ ਜਿਹੜਾ ਕਾਬੂ ਪਾ ਰਹੇ ਹਾਂ। ਸੋ ਇਹ Punjab ਪੁਲਿਸ ਦਾ ਇੱਕ ਵੱਡਾ ਝੂਠ ਜਿਹੜਾ ਜੀ ਅੱਜ ਨੰਗਾ ਹੋ ਗਿਆ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਮਹਾਰਾਸ਼ਟਰ ਦੇ ਮੁੱਖ ਮੰਤਰੀ ਦੀ। ਮਹਾਰਾਸ਼ਟਰ ਦੇ ਮੁੱਖ ਮੰਤਰੀ ਦੀ ਗੱਲ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਚੇਤੇ ਕਰਾ ਦੇਵਾਂ ਕਿ ਬੀਤੇ ਦਿਨੀ ਸਿੰਗਰਾਂ ਦਾ ਵੀ ਕਾਫੀ ਵਿਵਾਦ ਛਿੜਿਆ ਰਿਹਾ ਕਿ Punjab ਨੂੰ ਆਪਾਂ Punjab ਕਿੱਦਾਂ ਲਿਖਣਾ, PU ਦੇ ਨਾਲ ਲਿਖਣਾ ਕਿ PA ਦੇ ਨਾਲ ਲਿਖਣਾ। ਮਸਲਾ ਇਸ ਕਰਕੇ ਖੜਾ ਹੋਇਆ ਸੀਗਾ ਕਿਉਂਕਿ ਦਿਲਜੀਤ ਦੋਸਾਂਝ ਨੇ ਜਿਹੜਾ ਆ Punjab ਦੇ ਵਿੱਚ ਸ਼ੋਅ ਕਰਨ ਤੋਂ ਪਹਿਲਾਂ ਲਿਖ ਦਿੱਤਾ ਸੀ ਕਿ PANJAB। ਸੋ ਜਿਹੜੇ ਹਿੰਦੂਤਵੀ IT cell ਆ, ਭਾਜਪਾ ਵਾਲੇ, RSS ਵਾਲੇ ਆ, ਉਹਨਾਂ ਨੇ ਬਹੁਤ ਵੱਡਾ ਮੁੱਦਾ ਚੱਕਿਆ ਵੀ ਦੇਖੋ ਜੀ, ਇਹ ਤਾਂ ਪਾਕਿਸਤਾਨ ਦੇ ਨਾਲ ਰਲਿਆ ਹੋਇਆ ਆ, ਪਾਕਿਸਤਾਨ ਦੇ ਵਿੱਚ Punjab PA ਦੇ ਨਾਲ ਲਿਖਿਆ ਜਾਂਦਾ ਆ, ਜਦੋਂ ਕਿ Punjabi ਯੂਨੀਵਰਸਿਟੀ ਦਾ ਨਾਂ PA ਦੇ ਨਾਲ ਆ। ਬਹੁਤ ਸਾਰੇ ਪੁਰਾਣੇ ਦਸਤਾਵੇਜ਼ਾਂ ਦੇ ਵਿੱਚ PA ਦੇ ਨਾਲ ਆ ਤੇ ਬਹੁਤ ਸਾਰੇ ਲੋਕ ਅੱਜ ਵੀ PA ਦੇ ਨਾਲ Punjab ਲਿਖਦੇ ਆ, ਪਰ ਇਹਨੂੰ ਬਹੁਤ ਵੱਡਾ ਮੁੱਦਾ ਬਣਾਇਆ ਗਿਆ। ਹੁਣ ਕੀ ਹੋਇਆ ਕਿ ਜਦੋਂ ਇਹ ਸਾਰਾ ਕੁਝ ਚੱਲ ਰਿਹਾ ਸੀਗਾ ਤਾਂ ਇਹਦੇ ਵਿੱਚ ਹੀ ਜਦੋਂ ਸੂਬਿਆਂ ਦੀ ਗੱਲ ਆਉਂਦੀ ਆ, ਅੱਡ ਅੱਡ ਦੀ, ਇੱਕ ਆਪਣੀ ਸੂਬਾਈ ਸ਼ਨਾਖਤ ਦੀ ਗੱਲ ਆਉਂਦੀ ਆ, ਤਾਂ ਮਹਾਰਾਸ਼ਟਰ ਦੇ ਜਿਹੜੇ ਮੁੱਖ ਮੰਤਰੀ ਇੱਕ ਵਾਰੀ ਫਿਰ ਬਣੇ ਆ ਦੇਵੇਂਦਰ ਫੜਨਵੀਸ, ਉਹਨਾਂ ਨੇ ਕਿਹਾ ਕਿ ਮਹਾਰਾਸ਼ਟਰ ਅਤੇ ਬੰਬੇ, ਜਿਹੜਾ ਬੰਬਈ ਜਿਹਨੂੰ ਹੁਣ ਕਹਿੰਦੇ ਆ, ਉਹ ਮਰਾਠੀ ਲੋਕਾਂ ਦਾ ਆ। ਤੇ ਜਦੋਂ ਕਿ ਉਹ ਕਹਿੰਦੇ ਸਾਡੇ ਕੋਲ ਇੱਕ ਨੈਸ਼ਨਲ ਆਇਡੈਂਟੀਟੀ ਹੈਗੀ ਆ, ਸਾਡੀ ਇੰਡੀਅਨ ਆਇਡੈਂਟੀਟੀ ਹੈਗੀ ਆ, ਨਾਲ ਦੀ ਨਾਲ ਸਾਡੀ ਇੱਕ ਰੀਜਨਲ ਆਇਡੈਂਟੀਟੀ ਵੀ ਹੈਗੀ ਆ, ਸਾਡੀ ਸੂਬਾਈ ਆਇਡੈਂਟੀਟੀ ਵੀ ਹੈਗੀ ਆ। ਮਤਲਬ ਕਿ ਅਸੀਂ ਭਾਰਤੀ ਵੀ ਹੈਗੇ ਆ, ਪਰ ਅਸੀਂ ਮਰਾਠੇ ਜਿਹੜੇ ਆ ਉਹ ਪਹਿਲਾਂ ਆ। ਉਹ ਕਹਿੰਦੇ ਜੇ ਕੋਈ ਸਾਡੀ ਮਰਾਠਾ ਪਛਾਣ ਨੂੰ ਅਟੈਕ ਕਰੂਗਾ ਤਾਂ ਅਸੀਂ ਉਹਨੂੰ ਫਿਰ ਸੀਰੀਅਸ ਐਕਸ਼ਨ ਉਹਦੇ ਉੱਤੇ ਲਵਾਂਗੇ। ਸੋ ਕਮਾਲ ਦੀ ਗੱਲ ਇਹ ਆ ਕਿ ਮੁੱਖ ਮੰਤਰੀ ਜਿਹੜਾ ਮਹਾਰਾਸ਼ਟਰ ਦਾ, ਉਹ ਇਹ ਠੋਕ ਕੇ ਗੱਲ ਕਹਿ ਰਿਹਾ ਕਿ ਸਾਨੂੰ ਆਪਣੀ ਮਰਾਠਾ ਪਛਾਣ ਦੇ ਉੱਤੇ ਮਾਣ ਆ ਤੇ ਜਿਹੜਾ ਇਹਦੇ ਤੇ ਅਟੈਕ ਕਰੂਗਾ ਅਸੀਂ ਉਹਦੇ ਨਾਲ ਸਿੱਝ ਲਵਾਂਗੇ। ਦੂਜੇ ਪਾਸੇ ਜੇ ਇਹੀ ਕਿਤੇ Punjab ਦਾ ਮੁੱਖ ਮੰਤਰੀ ਜਾਂ Punjab ਦੇ ਵਿੱਚੋਂ ਕੋਈ ਆਗੂ ਕਹਿ ਦੇਵੇ, ਜਿਵੇਂ ਕਿ ਦਲਜੀਤ ਨੇ ਇੰਨਾ ਕਹਿ ਦਿੱਤਾ ਕਿ ਅਸੀਂ Punjabi ਹੁੰਦੇ ਹਾਂ, ਤਾਂ ਉਸ ਗੱਲ ਦੇ ਉੱਤੇ ਵੱਡਾ ਵਿਵਾਦ ਖੜ੍ਹ ਜਾਂਦਾ ਵੀ ਇਹ ਵੱਖਵਾਦ ਹੈਗਾ, ਤੁਸੀਂ ਇੰਡੀਅਨ ਕਿਉਂ ਨਹੀਂ ਕਹਿੰਦੇ। ਪਰ ਜੇ ਮਹਾਰਾਸ਼ਟਰ ਦਾ ਮੁੱਖ ਮੰਤਰੀ ਕਹੇ ਕਿ ਸਾਨੂੰ ਆਪਣੇ ਸੂਬੇ ਤੇ ਮਾਣ ਆ, ਸਾਨੂੰ ਆਪਣੇ ਮਰਾਠਾ ਹੋਣ ਦੇ ਉੱਤੇ ਮਾਣ ਆ, ਮਹਾਰਾਸ਼ਟਰ ਤੇ ਮੁੰਬਈ ਜਿਹੜੇ ਆ ਉਹ ਮਰਾਠੀ ਲੋਕਾਂ ਦੇ ਆ, ਬਾਹਰਲਿਆਂ ਦੇ ਨਹੀਂ ਹੈਗੇ, ਉਹਦੇ ਉੱਤੇ ਨਾ UAPA ਲੱਗਦੀ ਆ, ਨਾ ਉਹਦੇ ਤੇ ਕੋਈ ਪਰਚਾ ਦਰਜ ਹੁੰਦਾ। ਪਰ ਜੇਕਰ Punjab ਦਾ ਕੋਈ ਆਗੂ ਇਹ ਕਹਿ ਦੇਵੇ ਕਿ Punjab ਪੰਜਾਬੀਆਂ ਦਾ ਆ, ਤੇ ਫਿਰ ਉਹਨੂੰ ਕਹਿੰਦੇ ਆ ਵੀ ਤੁਸੀਂ ਗਲਤ ਕਰ ਰਹੇ ਆ, ਤੁਸੀਂ ਦੇਸ਼ ਨੂੰ ਤੋੜ ਰਹੇ ਆ, Punjab ਜਿਹੜਾ ਉਹ ਸਾਰੇ ਇੰਡੀਆ ਦਾ ਆ। ਪਰ ਅੱਜ ਮਹਾਰਾਸ਼ਟਰ ਦੇ ਮੁੱਖ ਮੰਤਰੀ ਨੇ ਮਹਾਰਾਸ਼ਟਰ ਤੇ ਮੁੰਬਈ ਨੂੰ ਮਰਾਠਿਆਂ ਦਾ ਕਹਿ ਕੇ ਇਹਨਾਂ ਲੋਕਾਂ ਦੇ ਕਰਾਰੀ ਚਪੇੜ ਮਾਰੀ ਆ। ਪਰ ਕਮਾਲ ਦੀ ਗੱਲ ਆ ਵੀ ਇਹ ਕੁਸਕੇ ਤੱਕ ਨਹੀਂ ਹੈਗੇ। ਇਸ ਤੋਂ ਪਹਿਲਾਂ ਕਿ ਆਪਾਂ ਪ੍ਰੋਗਰਾਮ ਸਮਾਪਤ ਕਰੀਏ, ਮੈਂ ਤੁਹਾਨੂੰ ਦੱਸ ਦੇਵਾਂ ਕਿ ਅਗਲੇ 3 ਦਿਨ ਪ੍ਰੋਗਰਾਮ ਪੇਸ਼ ਨਹੀਂ ਹੋਣਾ। ਉਹਦਾ ਕਾਰਨ ਇਹ ਹੈ ਕਿ ਇਹਨੀਂ ਦਿਨੀਂ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਮਨਾਇਆ ਜਾਂਦਾ ਤੇ ਚੈਨਲ ਦੀ ਪ੍ਰਥਾ ਆ ਕਿ ਹਰ ਸਾਲ ਇਹ ਪ੍ਰੋਗਰਾਮ ਜਿਹੜਾ ਗੁਰੂ ਦਸ਼ਮੇਸ਼ ਦਰਬਾਰ ਸਰੀ ਤੋਂ ਅਖੰਡ ਪਾਠ ਸਾਹਿਬ ਆਰੰਭ ਹੁੰਦੇ, ਉਹਨਾਂ ਦੇ ਭੋਗ ਪਾਏ ਜਾਂਦੇ ਆ, ਸੋ ਉਹਦਾ ਲਾਈਵ ਪ੍ਰਸਾਰਣ ਕੀਤਾ ਜਾਣਾ। ਸੋ ਕੱਲ੍ਹ ਨੂੰ ਵੀ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਤੋਂ ਅਖੰਡ ਪਾਠ ਸਾਹਿਬ ਦੇ ਲਾਈਵ ਪ੍ਰਸਾਰਣ ਸ਼ੁਰੂ ਹੋਣੇ ਆ, ਜਿਹੜੇ ਕਿ 3 ਦਿਨ ਚੱਲਣੇ ਆ। ਸੋ ਇਸ ਕਰਕੇ 3 ਦਿਨ ਜਿਹੜੇ ਅਗਲੇ ਆ, 24, 25, 26 ਸਹੋਤਾ ਸ਼ੋਅ ਤੇ ਹੋਰ ਪ੍ਰੋਗਰਾਮ ਜਿਹੜੇ ਆ ਨਹੀਂ ਆਉਣੇ। ਇਸੇ ਸਮੇਂ ਦੌਰਾਨ ਹੀ ਕ੍ਰਿਸਮਸ ਆ, ਬਾਕਸਿੰਗ ਡੇ ਆ, ਜਿੱਥੇ ਅਸੀਂ ਆਪਣੇ ਈਸਾਈ ਭੈਣਾਂ ਭਰਾਵਾਂ ਨੂੰ ਮੈਰੀ ਕ੍ਰਿਸਮਸ ਕਹਿੰਦੇ ਆ, ਉੱਥੇ ਨਾਲ ਦੀ ਨਾਲ ਆਪਣੇ ਕੌਮੀ ਭਰਾਵਾਂ ਭੈਣਾਂ ਨੂੰ ਵੀ ਕਹਿੰਦੇ ਆ ਕਿ ਜਿੱਥੇ ਕ੍ਰਿਸਮਸ ਦੀਆਂ ਛੁੱਟੀਆਂ ਮਨਾਉਣੀਆਂ ਆ, ਹੋਰ ਤੁਸੀਂ ਗੱਲਾਂ ਬਾਤਾਂ ਇੰਜੋਏ ਕਰਨੀਆਂ ਆ, ਨਾਲ ਦੀ ਨਾਲ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਵੀ ਆਪਣੇ ਪਰਿਵਾਰ 'ਚ ਆਪਣੇ ਛੋਟੇ ਬੱਚਿਆਂ ਨਾਲ ਗੱਲਬਾਤ ਜ਼ਰੂਰ ਕਰਿਓ। ਸੋ ਆਪਾਂ ਇੱਥੇ ਪ੍ਰੋਗਰਾਮ ਮੁਕਾਉਂਦੇ ਆ ਜੀ। ਹੁਣ ਸਾਂਝ ਜਿਹੜੀ ਆਪਣੀ 3 ਦਿਨਾਂ ਬਾਅਦ ਪੈਣੀ ਆ, ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।